ਤੇ ਸਵੇਰੇ ਇਹਨਾਂ ਦੀ ਘਰ ਦੀ ਗਈ ਮੱਥਾ ਟੇਕਣ ਗੁਰਦਰਾ ਸਾਹਿਬ ਤੇ ਲਾਈਟ ਰਾਤ ਦੀ ਬੰਦੀ ਇਸ ਦੇ ਵਿੱਚੋਂ ਆਈ ਜਦੋਂ ਸ਼ਾਰਟ ਸਰਕਟ ਹੋਇਆ ਉਹਨਾਂ ਤੇ ਫਰਿੱਜ ਨੂੰ ਲੱਗੀ ਆਗ ਤੇ ਫਰਿੱਜ ਤੋਂ ਇਹਨਾਂ ਦਾ ਸਾਰਾ ਨੁਕਸਾਨ ਹੋ ਗਿਆ ਫਿਰ ਸਾਰਾ ਪਿੰਡ ਇਕੱਠਾ ਹੋ ਕੇ ਰੋਲਰ ਵਾਲਾ ਪਾ ਕੇ ਤੇ ਪਾਣੀ ਪੂਣੀ ਤੇ ਕੋਈ ਮਿੱਟੀ ਮੁੱਟੀ ਇਧਰੋਂ ਸੁੱਟ ਕੇ ਇਹਦੇ ਸਾਰੇ ਪਿੰਡ ਨੇ ਦੇ ਭਜਾਈ ਇਹ ਨਾ ਵੀਰ ਆਪਣੇ ਗਰੀਬ ਪਰਿਵਾਰ ਹੈਗਾ ਵਾ ਤੇ ਆ ਤਿੰਨੇ ਬੱਚੀਆਂ ਇਹਨਾਂ ਦਾ ਤੇ ਆ ਪਰਿਵਾਰ ਆ ਤੇ ਸਵੇਰੇ ਇਹਨਾਂ ਦੀ ਘਰ ਦੀ ਗਈ ਮੱਥਾ ਟੇਕਣ ਗੁਰਦਰਾ ਸਾਹਿਬ ਤੇ ਲਾਈਟ ਰਾਤ ਦੀ ਬੰਦੀ ਇਹਦੇ ਵਿੱਚੋਂ ਆਈ ਜਦੋਂ ਸ਼ਾਰਟ ਸਰਕਟ ਹੋਇਆ ਨਾ ਤੇ ਫਰਿੱਜ ਨੂੰ ਲੱਗੀ ਅੱਗ ਤੇ ਫਰਿੱਜ ਤੋਂ ਇਹਨਾਂ ਦਾ ਸਾਰਾ ਨੁਕਸਾਨ ਹੋ ਗਿਆ ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਗਰੀਬ ਪਰਿਵਾਰ ਆ ਦੁਬਾਰਾ ਇਹ ਚੀਜ਼ਾਂ ਨਹੀਂ ਬਣਵਾ ਸਕਦੇ ਤੇ ਕਿੰਨੇ ਕੁ ਵਜੇ ਦੀ ਗੱਲ ਹੈਗੀ ਹੈ ਸਰੇ ਕਿੰਨੇ ਕੁ ਵਜੇ ਦੀ ਗੱਲ ਹੈ ਰਾਤ 8:00 ਵਜੇ ਦੀ ਕਿਸ ਤਰ੍ਹਾਂ ਬੁਝਾਈ ਫਿਰ ਸਾਰਾ ਪਿੰਡ ਇਕੱਠਾ ਹੋ ਕੇ ਰੋਲਰ ਵਾਲਾ ਪਾ ਕੇ ਤੇ ਪਾਣੀ ਪੂਣੀ ਤੇ ਕੋਈ ਮਿੱਟੀ ਮੁੱਟੀ ਇਧਰੋਂ ਸੁੱਟ ਕੇ ਤੇ ਸਾਰੇ ਪਿੰਡ ਨੇ ਫੇਰ ਬੁਝਾਈ ਆ ਤੇ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਕੀ ਮੰਗ ਕਰਦੇ ਮੰਗ ਇਹ ਹੀ ਕਰਦੇ ਆ ਕਿ ਗਰੀਬ ਪਰਿਵਾਰਿਆਂ ਨਾਲ ਕੋ ਦੁਬਾਰਾ ਇਹ ਚੀਜ਼ਾਂ ਨਹੀਂ ਬਣੀਆਂ ਤੇ ਆਥਰ ਹੋ ਗਏ ਆ ਤੇ ਇਹਨਾਂ ਦੀ ਹੈਲਪ ਕੀਤੀ ਜਾਵੇ ਵੱਧ ਤੋਂ ਵੱਧ ਜਿੰਨੀ ਹੋ ਜੇ ਇਹ ਦੀ ਰਾਤ ਜੋ ਬੱਤੀ ਦੁਬਾਰਾ ਬੰਦ ਹੋ ਗਈ ਤੇ ਇਹਨਾਂ ਦੇ ਅੱਗ ਲੱਗੀ ਤੇ ਕਹਿਣੀ ਕੰਮ ਤੇ ਗਏ ਹੀ ਤੇ ਘਰ ਦੇ ਇਹਨਾਂ ਗੁਰਦਾਰ ਸਭ ਗਏ ਤੇ ਮੁੜ ਕੇ ਬੁਝਾਈ ਆ ਪਿੰਡ ਸਾਰੇ ਇਕੱਠੇ ਨਹੀਂ ਹੋ ਗਏ ਦਾ ਨੁਕਸਾਨ ਹੋ ਗਿਆ ਇਹਨਾਂ ਦਾ ਬਹੁਤ ਜ਼ਿਆਦਾ ਹੈ ਇਸ ਸੰਬੰਧ ਵਿੱਚ ਪੁਲਿਸ ਨੂੰ ਸੂਚਿਤ ਕੀਤਾ ਤ ਨਹੀਂ ਪੂਰੇ ਪਪੀ ਤਾਂ ਬੰਗੈਨ ਦੀ ਹੈਲ ਪਹੋਵੇ ਕਿਨਨ ਨੂੰ ਸਮਾਨ ਸਮੂਹ ਨੂੰ ਲੈ ਕੇ ਦਿੱਤਾ ਜਾਵੇ ਆ ਇਹਨਾਂ ਦਾ ਬੱਚੇ ਆ ਨਿਕਨਗੇ ਰਜਈਆਂ ਰਜਈਆਂ ਕੰਬਲ ਕੁੰਬਲੇ ਕੋਈ ਵੀ ਸਾਰਾ ਕੁਝ ਸੜ ਗਿਆ ਇਹਨਾਂ ਦਾ ਭਾਜੀ 32 ਤੋਂ ਹੀ ਹੋ ਗਿਆ ਕੰਮ ਕੀ ਹੋਇਆ ਕਿ ਚਮਕਾਜ ਨੂੰ ਮਾਰਿਆ ਦੋਦੋ ਅੱਗ ਲੱਗ ਗਈ ਜੀ ਤੇ ਘਰ ਚ ਕੋਈ ਹੈਗਾ ਜਿਹੜਾ ਅੱਗ ਲੱਗੀ ਨਹੀਂ ਗੁਰਦਰਾ ਸਾਹਿਬ ਗਏ ਮੈਂ ਤੇ ਕੰਮ ਤੇ ਗਿਆ ਅੱਛਾ ਤੇ ਘਾਡੇ ਗੁਰਦਾਰੇ ਸਾਹਿਬ ਕੇ ਹਾਂਜੀ ਤੇ ਤੁਹਾਨੂੰ ਕਿਹਨੂੰ ਦੱਸਿਆ ਹਾਂ ਉਹ ਇਥੇ ਗਵੰਡੀਆਂ ਨੇ ਦੱਸ ਕੇ ਮੁੜ ਕੇ ਉੱਥੋਂ ਗੁੱਸਾ ਤੇ ਫਿਰ ਕਿ ਤਰ੍ਹਾਂ ਬੁਝਾਈ ਅੱਗ ਹਾਂਜੀ ਇਥੇ ਪਾਣੀ ਨਾਲ ਹੀ ਬੁਝਾਈ ਸੀ ਅੱਛਾ ਤੇ ਕਿਤਰਾ ਇਹਦੇ ਸਬੰਧੀ ਪੁਲਿਸ ਨੂੰ ਸੂਚਨ ਦਿੱਤੀ ਤਾਂ ਨਹੀਂ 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 ਜੀ ਤੇ ਹੁਣ ਮਤਲਬ ਕਿ ਕਿੰਨਾ ਕ ਸਾਮਾਨ ਤੁਹਾਡਾ ਨੁਕਸਾਨ ਕਿੰਨਾ ਹੋਇਆ ਕਾਫੀ ਹੋ ਗਿਆ ਭਾਜੀ ਸਾਮਾਨ ਸਾਰਾ ਹੀ ਸੜ ਗਿਆ ਭਾਜੀ ਕੀ ਮੰਗ ਕਰਦੇ ਹੋ ਇਹੋ ਹੀ ਆ ਗਏ ਗਰੀਬ ਬੰਦੇ ਅਸੀਂ ਤੇ ਬਾਕੀ ਵੀ ਚਾਹ ਸਾਰਾ ਕੁਝ ਹਾਂਜੀ ਸਾਰਾ ਵਿਚਾਰ ਚੰਗੀ ਲਿਆਈ ਕੀ ਗੱਲ ਹੋਈ ਆ ਸਾਰੇ ਸਮਾਨ ਵੇਖੋ ਸਾਰਾ ਘਰ ਦਾ ਨਿਸ਼ਕਾਨ ਕਿੰਨਾ ਹੋ ਗਿਆ ਵਾ ਮਾਤੜੋਂ ਬੰਦੇ ਆ ਤੁਹਾਨੂੰ ਪਤਾ ਤਿੰਨ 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 ਬੇਟੀਆਂ ਆ ਤੁਹਾਨੂੰ ਪਤਾ ਹੀ ਸਰਕਾਰ ਕੋ ਕੀ ਮੰਗ ਵਿੱਚ ਮੰਗੀ ਜਾਂਦੀ ਆ ਕਿ ਸਾਡੀ ਥੋੜੀ ਬਹੁਤੀ ਹਲਪ ਚਲੋ ਮਕੀਤੀ ਜਾਵੇ ਤਨਵਾ ਠੰਡ ਦਾ ਮੌਸਮ ਆ ਸਮਾਨ ਤੇ ਲਿਆ ਜਾਣਾ ਨਹੀਂ ਆ ਹਾਂਜੀ ਤੇ ਹੁਣ ਤੇ ਸਰਕਾਰ ਕੋ ਮੰਗੀ ਮੰਗਦੀ ਆ ਵੀ ਸਾਡੀ ਹਲਪ ਕੀਤੀ ਜਾਵੇ